ਤੁਸੀਂ ਦੇਖ ਰਹੇ ਹੋ News Time Punjab. Jagjit Singh ਡੱਲੇਵਾਲ ਨੂੰ ਅੱਜ ਟਰਾਲੀ ਦੇ ਵਿੱਚੋਂ ਜਿਹੜਾ ਉਧਰ ਬਾਹਰ ਸ਼ਿਫਟ ਕੀਤਾ ਜਾ ਰਿਹਾ
ਹੁਣ ਵਧੀਆ ਕੁਛ ਬਸ ਠੀਕ ਹੈ, ਓਕੇ। ਵਾਈਫਾਈ ਪੈ ਜਾ, ਵਾਈਫਾਈ ਪੈ
ਤੇ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੀ ਜਿਹੜੀ ਹੈ ਇੱਥੋਂ ਲੈ ਕੇ ਜਾਣ ਦੀ ਹੁਣ ਕਿਸਾਨ ਆਗੂਆਂ ਵੱਲੋਂ ਤਿਆਰੀ ਜਿਹੜੀ ਹੈ ਉਹ ਮੁਕੰਮਲ ਕੀਤੀ ਜਾ ਚੁੱਕੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਸਟ੍ਰੈਚਰ ਦੇ ਉੱਪਰ ਪਾ ਕੇ ਉਹਨਾਂ ਨੂੰ ਬਾਹਰ ਲਿਆਂਦਾ ਜਾਵੇਗਾ।
ਯਾਰ ਆਹ ਜਿਹੜੇ ਬਜ਼ੁਰਗ ਖੜੇ ਨੇ, ਇਹਨਾਂ ਨਾਲ ਤਾਂ ਜਾਣਗੇ ਹੁਣ ਤਾਂ ਸਹੀ।
ਉਹਨਾਂ ਨੂੰ ਇੱਥੋਂ ਸ਼ਿਫਟ ਕਰਕੇ ਬਾਹਰ ਖੁੱਲ੍ਹੀ ਤੇ ਹਵਾਦਾਰ ਜਗ੍ਹਾ ਦੇ ਵਿੱਚ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਸਮੇਂ ਵੀ ਬਾਹਰ ਕੱਢਿਆ ਜਾ ਸਕਦਾ ਹੈ। ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਵੱਲੋਂ ਵੀ ਮੌਕੇ ਤੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਸਮੇਂ ਵੀ ਉਹਨਾਂ ਲਈ ਟਰਾਲੀ ਦੇ ਵਿੱਚੋਂ ਬਾਹਰ ਲਿਆਂਦਾ ਜਾ ਸਕਦਾ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੂੰ ਸਟ੍ਰੈਚਰ ਦੇ ਉੱਪਰ ਪਾ ਕੇ ਬਾਹਰ ਲਿਆ ਜਾਵੇਗਾ ਤੇ ਉਹਨਾਂ ਨੂੰ ਦੂਜੀ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। ਜਿਵੇਂ ਕਿ ਕਿਸਾਨ ਆਗੂਆਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਡੱਲੇਵਾਲ ਨੂੰ ਅੰਦਰੋਂ ਲਿਆਉਣ ਮੌਕੇ ਪਹਿਲਾਂ ਉਹ ਨਾਲ ਲੱਗਦੇ ਕੈਂਪ ਦੇ ਵਿੱਚ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਰੋਜ਼ਾਨਾ ਇੱਥੇ ਪਾਠ ਹੁੰਦਾ ਹੈ, ਉੱਥੇ ਨੇ ਜਗਜੀਤ ਸਿੰਘ ਡੱਲੇਵਾਲ ਆ ਜਿਹੜਾ ਉਹ ਨਤਮਸਤਕ ਹੋਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਟੈਂਪਰੇਰੀ ਟਰਾਲੀ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਨਾ ਤੇ ਉੱਧਰ ਸਟ੍ਰੈਚਰ ਤੇ ਪਾ ਕੇ ਕਿਸਾਨਾਂ ਵੱਲੋਂ ਜਿਹੜਾ ਉਹਨਾਂ ਨੂੰ ਲਿਜਾਇਆ ਜਾਵੇਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਜਗਜੀਤ ਸਿੰਘ ਡੱਲੇਵਾਲ ਨੂੰ ਬਾਹਰ ਲਿਆਂਦਾ ਜਾ ਰਿਹਾ ਹੈ। ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ ਤੇ ਸੇਵਾਦਾਰਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਬਾਹਰ ਲਿਆਂਦਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਗਜੀਤ ਸਿੰਘ ਡੱਲੇਵਾਲ ਨੂੰ ਬਾਹਰ ਲਿਆਂਦਾ ਜਾ ਰਿਹਾ ਹੈ। ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਸੇਵਾਦਾਰਾਂ ਵੱਲੋਂ ਜਿਹੜਾ ਚੱਕ ਕੇ ਬਾਹਰ ਲਿਆਂਦਾ ਜਾ ਰਿਹਾ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ।
ਧੱਕਾ ਨਹੀਂ ਬਾਈ ਯਾਰ, ਆ ਯਾਰ ਮੀਡੀਆ ਦਾ।
ਭਾਈ ਪਿੱਛੇ ਹੋ ਜਾ ਯਾਰ, ਧੱਕੇ ਨਾ ਮਾਰੋ ਯਾਰ।
ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਸਾਹਮਣੇ ਤਸਵੀਰਾਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਵਲੰਟੀਅਰਾਂ ਦੀ ਟੀਮ ਆ, ਪੁਲਿਸ ਦੀ ਟੀਮ ਆ ਤੇ ਤਮਾਮ ਉਹ
ਭਾਈ ਸਾਰੇ ਨਾਲ ਬੈਕ ਹੋ,
ਸਾਰੇ ਰੁਕ ਜਾਓ, ਸਾਰੇ। ਇਸ ਸਮੇਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਪਿਆ ਤਾਂ ਉਸ ਥਾਂ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਗਿਆ ਹੈ। ਤਸਵੀਰਾਂ ਟੀਮ ਵੀ ਮੌਜੂਦ ਆ ਤਾਂ ਇਸ ਸਮੇਂ ਨਜ਼ਰ ਆ ਰਹੇ ਨੇ।
ਸਿੰਘ ਡੱਲੇਵਾਲ ਨੂੰ ਅ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਿਆਂਦਾ ਜਾ ਚੁੱਕਾ ਹੈ ਤੇ ਜਿੱਥੇ ਉਹ ਅ, ਨਤਮਸਤਕ ਹੋਣਗੇ।
ਜਗਜੀਤ ਸਿੰਘ ਡੱਲੇਵਾਲ ਨੂੰ ਉਸ ਥਾਂ ਤੋਂ ਹੁਣ ਵਾਪਸ ਟਰਾਲੀ ਦੇ ਵੱਲ ਲਿਆਂਦਾ ਜਾ ਰਿਹਾ ਹੈ। ਤਾਂ ਹਲਚਲ ਵੀ ਇੱਥੇ ਟੀਮ ਨਾਲ ਮੌਜੂਦ ਹੈ ਤਾਂ ਪੁਲਿਸ ਦੀ ਟੀਮ ਵੀ ਨਾਲ ਮੌਜੂਦ ਆ, ਭਾਵੇਂ ਕਿ ਮੈਡੀਕਲ ਏਡ ਉਹਨਾਂ ਨੇ ਰਾਤ
गुरपिंदर, थोड़ा सा साइड में से होके पकड़ ले, थोड़ा साइड में होके पकड़ ले, थोड़ा सा आगे से, बिल्कुल आगे मत आओ।
ਸਾਈਡ ਤੇ ਹੋ ਜਾਓ ਜੀ, ਸਾਈਡ ਤੇ। ਬਾਬਾ ਜੀ ਪਿੱਛੇ ਹਟ ਜਾਓ ਜੀ। ਉਹ ਨਾ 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 ਵੀਰੇ, ਹੌਲੀ ਬਾਈ, ਬਾਬਾ ਜੀ ਪਿੱਛੇ ਕਰ। ਨਹੀਂ ਇੱਧਰ।
ਤੁਹਾਡੀ ਕੀ ਸਿਕਿਉਰਿਟੀ ਹੈ? ਕੀ ਕਰੀ ਜਾਂਦੇ ਇਹ?
ਅਰੇ ਮਾੜੇ ਗਾਂਹ ਜਾ।
ਇਧਰ ਪਰਲੇ ਪਾਸੇ ਕਰ ਖਾ ਯਾਰ, ਤੱਕ ਰੱਖ ਮਾੜਾ ਯਾਰ, ਪਰਾਂ ਤੱਕ ਕਰ। ਬਾਈ ਬਾਈ ਜੀ, ਬਾਈ ਤੱਕੋ ਖਾ ਮੜਾ ਯਾਰ।
ਬਾਬਾ ਜੀ ਅੱਗੇ ਨਾ।
ਦਰਸ਼ਨ ਕਰਨੇ ਗੁਰੂ ਜੀ, ਕੋਈ ਗੱਲ ਨਹੀਂ, ਵਾਹਿਗੁਰੂ। ਨਹੀਂ, ਕੋਈ ਕੋਈ ਨਹੀਂ,
ਇੱਥੇ ਹੀ ਰਹਿਣਾ ਹੁਣ ਇਹਨਾਂ ਨੇ।
ਦਿਨਾਂ ਤੋਂ ਆਪਾਂ ਉਸ ਟਰਾਲੀ ਦੇ ਵਿੱਚੋਂ ਲੈ ਕੇ ਆਏ ਆ ਜਿੱਥੇ ਆਪਾਂ ਮਰਮਤ ਸ਼ੁਰੂ ਕੀਤਾ ਸੀਗਾ। ਅੱਜ ਥੋੜ੍ਹਾ ਜਿਹਾ ਸਰੀਰ ਨੂੰ ਹੌਸਲਾ ਜਾਂ ਸ਼ਕਤੀ ਜਿਹੀ ਮਿਲੀ ਹੈ ਕਿ ਅਸੀਂ ਉਸ ਜਗ੍ਹਾ ਦੇ ਵਿੱਚੋਂ ਬਾਹਰ ਜਿਹੜੀ ਦੁਨੀਆ ਜਿਹੜੀ ਸਾਰੀ ਧੁੱਪ ਸੇਕ ਰਹੀ ਹੈ, ਤਾਂ ਉਸ ਧੁੱਪ ਦੇ ਵਿੱਚ ਸ਼ਾਮਲ ਹੋਏ ਹਾਂ। ਤਾਂ ਇਹ ਤਾਂ ਸਾਰੇ ਹੀ ਸਾਡੇ ਖਾਸ ਕਰਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਦੋਂ ਮੈਸੇਜ ਆਊਗਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਤੁਹਾਡੇ ਮਾਧਿਅਮ ਰਾਹੀਂ ਉਹ ਸਾਰੀ ਦਿਖ ਜਾਣੀ ਹੈ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਚੰਗਾ ਕਦਮ ਤੇ ਚੰਗਾ ਦਿਨ ਹੀ ਅੱਜ ਤੇ ਜਿਹੜਾ ਅਸੀਂ ਉਸ ਟਰਾਲੀ ਦੇ ਵਿੱਚੋਂ ਲਿਆਉਣ 'ਚ ਕਾਮਯਾਬ ਹੋਏ ਆ, ਤੇ ਪਰਮਾਤਮਾ ਦੀ ਮਿਹਰ ਰਹੇ ਕਿ ਉਹਨਾਂ ਦੀ ਸਿਹਤ ਹੋਰ ਵੀ ਤਕੜੀ ਤੇ ਹੋਰ ਵੀ ਮਜ਼ਬੂਤ ਇਸ ਵਕਤ ਠੀਕ ਹੈ।
ਸਿਹਤ ਕਿਵੇਂ ਹੈ ਇਸ ਟਾਈਮ? ਸਿਹਤ ਕਿਵੇਂ?
ਥੋੜ੍ਹਾ ਜਿਹਾ ਜਦੋਂ ਇਸ ਵਾਰ ਦਾ ਘਬਰਾਹਟ ਜਿਹਾ ਆ ਗਿਆ ਸੀਗਾ, ਉਸ ਕਰਕੇ ਨਾਲ ਨਾਲ ਪਾਣੀ ਦੇ ਕੇ ਮੈਂ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਗੱਲ ਨਹੀਂ, ਠੀਕ।
ਹੂੰ।
ਮੈਡੀਕਲ ਟੀਮਾਂ ਮੌਕੇ ਤੇ ਜੀ।
ਮੈਡੀਕਲ ਟੀਮ ਕਰ ਰਹੀ ਹੈ, ਸਾਰੀ ਟੀਮ ਨਾਲ ਨੇ।
ਕਾਕਾ ਸਿੰਘ, ਜਿਹੜਾ ਮਕਾਨ ਤਿਆਰ ਹੋਣਾ ਸੀ ਉਹ ਕਿੰਨੇ ਦਿਨਾਂ 'ਚ ਤਿਆਰ ਹੋ ਜਾਊ?
ਉਹ ਦੋ ਢਾਈ ਦਿਨ ਲੱਗਣਗੇ, ਦੋ ਜਾਂ ਢਾਈ ਦਿਨ ਬਸ ਤਿਆਰ ਹੋ ਜਾਊਗਾ। ਫਿਰ ਇੱਥੋਂ ਸ਼ਿਫਟ ਕਰਕੇ ਉਹਦੇ ਵਿੱਚ ਸਾਰੇ ਹੋ ਜਾਣਗੇ।
ਉਹਦਾ ਜਿਹੜਾ ਡਿਜ਼ਾਈਨ ਹੈ ਉਹ ਕਿਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ?
ਡਿਜ਼ਾਈਨ ਡੱਲੇਵਾਲ ਸਾਹਿਬ ਨੇ ਬਣਾ ਕੇ ਦਿੱਤੇ ਹੋਏ ਨੇ ਆਪ ਹੀ। ਉਹ ਤਾਂ ਬਣੇ ਤੋਂ ਹੀ ਪਤਾ ਲੱਗੂ ਆਪਾਂ ਨੂੰ ਵੀ ਕਿਵੇਂ ਡਿਜ਼ਾਈਨ ਆ। ਉਹ ਲੰਮਾ ਕਮਰਾ ਹੈ, ਉਹਦੇ ਬਾਥਰੂਮ ਵਿੱਚ ਹੀ ਸਾਰਾ ਕੁਛ, ਰਸੋਈ ਵਗੈਰਾ ਸਾਰਾ, ਜਿਹੜੀ ਏਸੀ ਕਿੱਧਰ ਸਾਰਾ ਕੁਛ ਲੱਗਣਾ, ਜੋ ਪਿੱਛੇ ਦਿੱਤੇ ਆ ਉਹਨਾਂ ਨੇ।
ਇਹ ਇੱਕ ਮੈਡੀਕਲ ਟੀਮ ਦੇ ਨਾਲ ਤੁਹਾਡੇ ਵਲੰਟੀਅਰ ਵੀ ਤਾਇਨਾਤ ਰਹਿਣਗੇ ਨਾਲ, ਜਾਂ ਫਿਰ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵਾਲਿਆਂ ਚੋਂ ਵੀ ਕੋਈ ਤਾਇਨਾਤ ਰਹੇਗਾ?
ਨਹੀਂ ਨਹੀਂ, ਪੱਕੇ ਤੌਰ ਤੇ ਰਾਵਾਂਗੇ। ਜੋ ਪਿੱਛੇ ਕੁਛ ਹੋ ਗਿਆ ਹੋ ਗਿਆ, ਗਾਹਾਂ ਨੂੰ ਇਹੋ ਜਿਹਾ ਕੁਛ ਨਾ ਹੋਵੇ, ਪੱਕੇ ਤੌਰ ਤੇ ਰੱਖਾਂਗੇ ਆਪਾਂ ਨਾਲ।
ਹੁਣ ਕਦੋਂ ਜਾ ਕੇ ਉਹਨਾਂ ਨੂੰ ਮੈਡੀਕਲ ਸਹਾਇਤਾ ਦੁਬਾਰਾ ਸ਼ੁਰੂ ਕੀਤੀ ਜਾ ਸਕਦੀ ਹੈ?
ਉਹ ਹੁਣ ਆਪਾਂ ਕਰਤੀ ਸ਼ੁਰੂ ਕਰ ਲਿਆ, ਉਹ ਨਾਲ ਹੀ ਹੁਣ ਕਰਨੀ ਸ਼ੁਰੂ ਰੱਖ ਕੇ ਤੇ ਮੈਡੀਕਲ ਉਹ ਲਾਉਣੇ ਸ਼ੁਰੂ ਕਰਤਾ।
ਇਹ ਉਮੀਦ ਜਾਗੀ ਚੌਦਾਂ ਫਰਵਰੀ ਦੀ ਮੀਟਿੰਗ ਰੱਖੀ ਗਈ ਹੈ, ਕੀ ਫੈਸਲਾ ਆਪਣੇ ਹੱਕ 'ਚ ਲੱਗਦਾ?
ਤਾਂ ਬਿਲਕੁਲ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ।
ਉਮੀਦ ਹੈਗੀ ਹੈ ਵੀ ਫੈਸਲਾ ਹੋਊਗਾ ਆਪਣੇ ਕੇਂਦਰ ਸਰਕਾਰ ਵੱਲੋਂ?
ਨਹੀਂ ਵੇਖੋ, ਘੋਲ ਜਦੋਂ ਲੜਨੇ ਹੁੰਦੇ ਆ ਉਮੀਦਾਂ ਦੇ ਸਿਰ ਤੇ ਲੜੇ ਜਾਂਦੇ ਆ, ਲੋਕਾਂ ਦੇ ਵਿਸ਼ਵਾਸ ਨੇ ਜਿੱਤਣਾ। ਜਿੱਥੇ ਪੂਰੇ ਭਾਰਤ ਦੇ ਲੋਕਾਂ ਦਾ ਵਿਸ਼ਵਾਸ ਮਿਲਿਆ ਡੱਲੇਵਾਲ ਸਾਹਿਬ ਨੂੰ, ਮੈਨੂੰ ਲੱਗਦਾ ਪਹਿਲੇ ਨੇਤਾ ਹੋਣਗੇ ਜਿੰਨੇ ਵਿਰੋਧੀ ਹਮਾਇਤੀ ਇਸ ਜਗ੍ਹਾ ਤੇ ਖਨੌਰੀ ਆ ਕੇ ਮਿਲ ਕੇ ਗਏ ਨੇ। ਤਾਂ ਇਹ ਇੱਕ ਇਤਿਹਾਸ ਵਾਲਾ ਦਿਨ ਹੀ ਸਮਝਦਾ ਮੈਂ ਤਾਂ ਕਿ ਜਿਹੜੀ ਬਵੰਜਾ ਦਿਨ ਥੋੜ੍ਹੇ ਨਹੀਂ, ਅਠਵੰਜਾ ਦਿਨ ਕਿਤੇ ਬੰਦਾ ਲੜਦਾ ਤੇ ਬਹੁਤ ਕੁਝ ਮੈਨੂੰ ਲੱਗਦਾ ਕਦਮ ਅੱਗੇ ਨੂੰ ਵਧਿਆ। ਤਾਂ ਜਿਹੜਾ ਕੇਂਦਰ ਵੱਲੋਂ ਮੈਸੇਜ ਮਿਲਿਆ ਜਾਂ ਸੁਨੇਹਾ ਮਿਲਿਆ, ਉਹ ਵੀ ਇਸੇ ਕਰਕੇ ਹੀ ਮਿਲਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਸਾਰਾ ਕੁਝ ਤਸਵੀਰ ਵੇਖ ਲਈ ਹੈ ਕੇਂਦਰ ਸਰਕਾਰ ਨੇ, ਹੋਰ ਸਰਕਾਰਾਂ ਕੁਝ ਨਾ ਢੋਲਣ। ਮੈਨੂੰ ਤਾਂ ਉਮੀਦ ਹੈ ਕਿ ਪਹਿਲੀ ਵਾਰ ਹੀ ਇਹ ਹੋਵੇ ਕਿ ਐਮਐਸਪੀ ਗਾਰੰਟੀ ਕਾਨੂੰਨ ਅਸੀਂ ਬਣਾ ਰਹੇ ਹਾਂ। ਤਾਂ ਬਹੁਤ ਵਧੀਆ ਮੀਟਿੰਗ ਦਾ ਰਿਜ਼ਲਟ ਹੋਊਗਾ। ਸਰਕਾਰ ਦਾ ਵੀ ਜਿੰਨਾ ਪਿੱਛਾ ਹੋਇਆ, ਬ੍ਰੇਕ ਕੀਤੀ ਉਹਨਾਂ ਨੇ, ਮੈਨੂੰ ਲੱਗਦਾ ਵੀ ਫਿਰ ਲੋਕ ਭੁੱਲ ਜਾਣਗੇ ਪਿੱਛੇ ਵੀ ਵਾਕਿਆ ਹੀ ਪਹਿਲੀ ਮੀਟਿੰਗ ਦੇ ਵਿੱਚ ਇਹ ਕੁਛ ਹੋ ਗਿਆ।
ਡੱਲੇਵਾਲ ਸਾਹਿਬ ਮਰਨ ਵਰਤ ਜਾਰੀ ਰੱਖਣਗੇ ਜਾਂ ਇਹ- ਇਹ ਖੋਲ੍ਹ ਸਕਦੇ ਆ?
ਉਹ ਜਾਰੀ ਰਹੂਗਾ, ਮਰਨ ਵਰਤ ਜਾਰੀ ਰਹੂਗਾ। ਸਿਰਫ ਮੈਡੀਕਲ ਏਡ, ਉਹ ਵੀ ਸਾਡੀ ਬੇਨਤੀ ਤੇ, ਪੂਰੇ ਪਰਿਵਾਰ ਦੇ ਤੇ, ਆਪਾਂ ਜਿੰਨਾ ਬੀਕੇਯੂ ਸਿੱਧੂਪੁਰ ਦਾ, ਪੂਰੇ ਸਾਡੇ ਫੋਰਮਾਂ ਦਾ, ਦੋਨਾਂ ਫੋਰਮਾਂ ਦਾ, ਉਹਦੀ ਬੇਨਤੀ ਤੇ ਉਹ ਇਸ ਗੱਲ ਸਹਿਮਤੀ ਦਿੱਤੀ ਹੈ। ਉਹ ਲ- ਅਗਰ ਉਹ ਮਰਨ ਵਰਤ ਜਾਰੀ।